Elon Musk ਅਕਸਰ ਐਕਸ ਤੇ ਕੁਝ ਲਿਖ ਦਿੰਦੇ ਨੇ ਜੋ ਵਾਇਰਲ ਹੋ ਜਾਂਦਾ ਹੈ, ਪਰ ਇਸ ਵਾਰ Elon Musk ਨੇ ਕਮਾਲ ਕਰ ਦਿੱਤਾ ਹੈ। ਭਾਰਤੀ ਮੂਲ ਦੀ ਇੱਕ ਔਰਤ ਨੇ ਉਹਨਾਂ ਤੋਂ ਐਕਸ ਤੇ ਮਦਦ ਮੰਗੀ ਅਤੇ ਉਹਨਾਂ ਨੇ 1.8 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ। ਆਖਰ ਇਹ ਸਾਰਾ ਮਾਮਲਾ ਕੀ ਹੈ? Elon Musk ਭਾਰਤੀ ਮੂਲ ਦੀ ਔਰਤ ਦੀ ਮਦਦ ਲਈ ਅੱਗੇ ਆਏ। ਉਹ ਕੈਨੇਡਾ ਵਿੱਚ ਔਰਤ ਰਹਿੰਦੀ ਹੈ ਜਿਸ ਦੀ ਮਦਦ ਕੀਤੀ ਹੈ। ਉਹ ਇੱਕ ਫਿਜ਼ੀਕਲ ਡਾਕਟਰ ਹੈ। ਕੋਵਿਡ ਦੇ ਸਮੇਂ ਦੌਰਾਨ ਉਸਨੇ ਕੈਨੇਡੀਅਨ ਸਰਕਾਰ ਦੀਆਂ ਕਈ ਨੀਤੀਆਂ ਦਾ ਖੁੱਲ੍ਹ ਕੇ ਵਿਰੋਧ ਕੀਤਾ, ਜਿਸ ਕਾਰਨ ਉਸ ਨੂੰ ਭਾਰੀ ਕਾਨੂੰਨੀ ਫੀਸਾਂ ਅਦਾ ਕਰਨੀਆਂ ਪਈਆਂ। ਉਸਨੇ ਐਕਸ ਤੇ Elon Musk ਨੂੰ ਲਿਖ ਕੇ ਇਹ ਮਦਦ ਮੰਗੀ ਸੀ। ਕੈਨੇਡਾ ਵਿੱਚ ਭਾਰਤੀ ਮੂਲ ਦੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਐਕਸ ਤੇ ਇੱਕ ਪੋਸਟ ਲਿਖ ਕੇ Elon Musk ਤੋਂ 3 ਲੱਖ ਕੈਨੇਡੀਅਨ ਡਾਲਰ ਦੀ ਮਦਦ ਮੰਗੀ ਸੀ। 2020 ਵਿੱਚ ਉਸਨੇ ਕੈਨੇਡੀਅਨ ਸਰਕਾਰ ਦੀ ਲਾਕਡਾਊਨ ਨੀਤੀ ਅਤੇ ਟੀਕਾਕਰਨ ਨਾਲ ਸੰਬੰਧਿਤ ਆਦੇਸ਼ਾਂ ਦਾ ਵਿਰੋਧ ਕੀਤਾ ਸੀ। ਇਹਨਾਂ ਟਵੀਟਸ ਕਾਰਨ ਉਸ ਨੂੰ 4 ਸਾਲ ਤੱਕ ਪਰੇਸ਼ਾਨ ਕੀਤਾ ਗਿਆ। ਹੁਣ ਉਸਨੇ 31 ਮਾਰਚ ਤੱਕ 1.83 ਕਰੋੜ ਰੁਪਏ ਦੀ ਕਾਨੂੰਨੀ ਫੀਸ ਅਦਾ ਕਰਨੀ ਹੈ। ਉਸ ਟਵੀਟ ਦਾ ਜਵਾਬ ਦਿੰਦੇ ਹੋਏ Elon Musk ਨੇ ਕਿਹਾ ਕਿ ਐਕਸ ਆਪਣੀ ਕਾਨੂੰਨੀ ਫੀਸ ਦਾ ਭੁਗਤਾਨ ਕਰਨਗੇ। ਇਸ ਦੇ ਪਿੱਛੇ ਦਾ ਕਾਰਨ ਵੀ ਦੱਸਿਆ। ਐਕਸ ਨੇ ਅਧਿਕਾਰਤ ਤੌਰ ਤੇ ਲਿਖਿਆ ਕਿ ਐਕਸ ਨੂੰ ਡਾਕਟਰ ਕੁਲਵਿੰਦਰ ਕੌਰ ਗਿੱਲ ਦੀ ਮਦਦ ਕਰਨ ਤੇ ਮਾਣ ਹੈ। ਸਰਕਾਰ ਦੀ ਮਦਦ ਨਾਲ ਉਸ ਦੀ ਆਵਾਜ਼ ਨੂੰ ਦਬਾਉਣ ਦੇ ਯਤਨ ਕੀਤੇ ਜਾ ਰਹੇ ਨੇ। ਉਹ ਬੱਚਿਆਂ ਅਤੇ ਇਮਿਊਨੋਲੋਜੀ ਵਿੱਚ ਮਾਹਰ ਹੈ। ਕਿਉਂਕਿ ਉਸਨੇ ਕੈਨੇਡਾ ਅਤੇ ਓਨਟਾਰੀਓ ਦੀਆਂ ਸਰਕਾਰਾਂ ਦਾ ਖੁੱਲ੍ਹ ਕੇ ਵਿਰੋਧ ਕੀਤਾ ਸੀ, ਇਸ ਲਈ ਉਸ ਨੂੰ ਮੀਡੀਆ ਵੱਲੋਂ ਪਰੇਸ਼ਾਨ ਕੀਤਾ ਗਿਆ ਸੀ। ਪਿਛਲੇ ਟਵਿੱਟਰ ਪ੍ਰਬੰਧਕਾਂ ਨੇ ਵੀ ਉਸ ਨੂੰ ਸੈਂਸਰ ਕੀਤਾ ਸੀ। ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਐਕਸ ਉਸ ਦੀ ਮਦਦ ਕਰੇਗਾ, ਉਹਨਾਂ ਦੀਆਂ ਕਾਨੂੰਨੀ ਫੀਸਾਂ ਲਈ ਫੰਡ ਦੇਵੇਗਾ। ਇਸ ਕੇਸ ਨੇ ਡਾਕਟਰ ਗਿੱਲ ਦੀ ਸਾਰੀ ਉਮਰ ਦੀ ਬਚਤ ਦਾ ਸਫਾਇਆ ਕਰ ਦਿੱਤਾ। ਐਕਸ ਦੀ ਇਸ ਪੋਸਟ ਵਿੱਚ ਡਾਕਟਰ ਕੁਲਵਿੰਦਰ ਕੌਰ ਗਿੱਲ ਦੀ ਮਦਦ ਕਰਨ ਦਾ ਕਾਰਨ ਪ੍ਰਗਟਾਵੇ ਦੀ ਆਜ਼ਾਦੀ ਦਾ ਸਮਰਥਨ ਕਰਨਾ ਦੱਸਿਆ ਗਿਆ ਹੈ। ਇਸ ਨੂੰ ਲੋਕਤੰਤਰ ਦਾ ਸਭ ਤੋਂ ਮਜ਼ਬੂਤ ਥੰਮ੍ਹ ਦੱਸਿਆ ਗਿਆ ਹੈ। ਜਦੋਂ Elon Musk ਨੇ ਟਵਿੱਟਰ ਨੂੰ ਖਰੀਦਣ ਦਾ ਐਲਾਨ ਕੀਤਾ ਸੀ ਤਾਂ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਉਹ ਫ੍ਰੀ ਸਪੀਚ ਦਾ ਸਮਰਥਨ ਕਰਨਗੇ।